ਪਠਾਨਕੋਟ ਪੁਲਿਸ ਦੇ ਵੱਲੋਂ ਬਸ ਸੜਡੇ ਅਤੇ ਉਸ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਆਪਰੇਸ਼ਨ ਕਾਸੋ ਚਲਾਇਆ ਜਾ ਰਿਹਾ ਜਿਸ ਦੇ ਵਿੱਚ ਐਸਐਸਪੀ ਦਿਲਜਿੰਦਰ ਸਿੰਘ ਢਿੱਲੋਂ ਪੁਲਿਸ ਟੀਮ ਸਮੇਤ ਮੌਜੂਦ ਰਹੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਐਸਐਸਪੀ ਦਿਲਜਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਮਾੜੇ ਅੰਸਰਾ ਉੱਪਰ ਨਕੇਲ ਕੱਸਣ ਲਈ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਜਿਸ ਦੇ ਵਿੱਚ ਹਾਈ ਟੈਕ ਟੈਕਨੋਲੋਜੀ ਦਾ ਵੀ ਸਹਾਰਾ ਲਿਆ ਜਾ ਰਿਹਾ ਜਿਸ ਦੇ ਨਾਲ ਮਾੜੇ ਅੰਸਰਾ ਦੀ ਪਛਾਣ ਕੀਤੀ ਜਾ ਰਹੀ ਹੈ ਉਨ੍ਹਾਂ ਨੇ ਦੱਸਿਆ ਇਸ ਵੇਲੇ ਪਾਵਨ ਅਮਰਨਾਥ ਯਾਤ੍ਰਵਿਚਾਰੀਏ ਇਸ ਨੂੰ ਲੈ ਕੇ ਪਠਾਨਕੋਟ ਪੁਲਿਸ ਦੇ ਵੱਲੋਂ ਬਹੁਤ ਪੁਖਤਾ ਪ੍ਰਬੰਧ ਕੀਤੇ ਗਏ ਨੇ ਕਿਸੇ ਵੀ ਯਾਤਰੀ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਲੱਕੀਰ ਸਰੋਜ ਕੇ ਆਰਟੀ ਨਿਊਜ਼ ਨੈਟਵਰਕ ਸ਼ਹਿਰ ਦੇ ਆਸ-ਪਾਸ ਕਾਫੀ ਸਾਰੇ ਸਰਚ ਆਪਰੇਸ਼ਨ ਚੱਲ ਰਹੇ ਆ। ਪਠਾਨਕੋਟ ਬੱਸ ਸਟੈਂਡ ਦੇ ਵਿੱਚ ਜਿਹੜਾ ਸਰਚ ਆਪਰੇਸ਼ਨ ਆ ਕੋਆਰਡੀਨੇਟ ਸਰਚ ਆਪਰੇਸ਼ਨ ਉਹ ਇੱਕ ਦਾ ਹਿੱਸਾ ਆ। ਇਸ ਤੋਂ ਇਲਾਵਾ ਸਿਟੀ ਦੇ ਵਿੱਚ ਵੀ ਆਪਰੇਸ਼ਨ ਚੱਲ ਰਹੇ ਆ। ਸਿਟੀ ਦੇ ਅਰਾਊਂਡ ਵੀ ਆਪਰੇਸ਼ਨ ਚੱਲ ਰਹੇ ਆ ਬਾਰਡਰ ਤੇ ਲੱਗ ਚੱਲ ਰਹੇ ਆ। ਫਾਟ ਹਰ ਇੱਕ ਜਗ੍ਹਾ ਦੇ ਉੱਤੇ ਇਨਫੈਕਸ਼ਨ ਦਾ ਡੇਲੀ ਦਾ ਰੂਟੀਨ ਆ ਔਰ ਸਪੈਸ਼ਲੀ ਐਜ਼ ਬੱਸ ਸਟੈਂਡ ਦਾ ਸਿਕਾ ਕਿਉਂਕਿ ਬੱਸ ਸਟੈਂਡ ਦੇ ਵਿੱਚ ਕਈ ਤਰ੍ਹਾਂ ਦੇ ਐਲੀਮੈਂਟਸ ਇੱਥੇ ਆਉਂਦੇ ਆ ਔਰ ਉਹਨਾਂ ਨੂੰ ਚੈੱਕ ਕਰਨ ਲਈ ਬੱਸ ਸਟੈਂਡ ਦੀ ਐਂਟੋ ਐਂਟੀਸੈਨਿਟਾਈਜ਼ ਚੈੱਕ ਲਈ ਔਰ ਹੋਰ ਜਿਹੜੇ ਬਾਡ ਐਲੀਮੈਂਟਸ ਹੈਗੇ ਆ ਬੱਸ ਸਟੈਂਡ ਅਰਾਊਂਡ ਬੱਸ ਸਟੈਂਡ ਬੱਸ ਸਟੈਂਡ ਦੇ ਆਸ-ਪਾਸ ਕਾਫੀ ਲੋਜਿਸ ਹੋਟਲਸ ਨੇ ਪਾਰਕਿੰਗ ਸਪੇਸਿਸ ਹੈਗੇ ਆ ਉਹਨਾਂ ਨੂੰ ਉਹਨਾਂ ਦੀ ਚੈਕਿੰਗ ਜਿਹੜੀ ਹੈਗੀ ਆ ਕਾਫੀ ਡਿਟੇਲ ਦੇ ਵਿੱਚ ਕਰ ਰਹੇ ਆ ਇਦੇ ਵਿੱਚ ਅਸੀਂ ਪੁਲਿਸ ਦਾ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਯੂਜ਼ ਕਰ ਰਹੇ ਹਾਂ ਤੇ ਗਵਰਨਮੈਂਟ ਆਫ ਇੰਡੀਆ ਦਾ ਵਾਹਨ ਵੀ ਯੂਜ਼ ਕਰ ਰਹੇ ਹਾਂ ਸੋ ਸਾਡੇ ਕੋਲ ਜਿਹੜਾ ਕ੍ਰਿਮੀਨਲ ਐਲੀਮੈਂਟ ਆ ਸਾਡੇ ਕੋਲ ਕਾਫੀ ਵੱਡਾ ਡਾਟਾ ਹੈਗਾ ਜਿਹਨੂੰ ਅਸੀਂ ਆਇਡੈਂਟੀਫਾਈ ਕਰ ਸਕਦੇ ਹਾਂ ਲੋਕਾਂ ਨੂੰ ਬਾਈ ਫੇਸ ਸੋ ਟੂਲ ਜਿਹੜਾ ਹੈਗਾ ਆ ਪੰਜਾਬ ਜਿਹੜਾ ਹੈਗਾ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਆ ਉਹ ਯੂਜ਼ ਕੀਤਾ ਜਾ ਰਿਹਾ ਹਰੇਕ ਨਾਕਾ ਪੁਆਇੰਟ ਤੇ ਇਨਫੈਕਟ ਅਸੀਂ ਹੁਣ ਯੂਜ਼ ਕਰ ਰਹੇ ਹਾਂ ਤਾਂ ਕਿ ਜਿਹੜਾ ਕੋਈ ਐਲੀਮੈਂਟ ਹੈਗਾ ਉਹ ਕੈਚ ਹੋ ਸਕੇ ਸਰ ਅਮਨਤ ਯਾਤਰਾ ਚੱਲਦੀ ਹੈ ਉਸ ਨੂੰ ਲੈ ਕੇ ਜਿਹੜੇ ਕੀ ਲੋਕ ਕਿਤੇ ਅਮਰਨਾਥ ਯਾਤਰਾ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਗ੍ਰੀਫ ਕਰ ਚੁੱਕਾ ਕਿਉਂਕਿ ਸ੍ਰੀ ਅਮਰਨਾਥ ਜੀ ਯਾਤਰਾ ਜਿਹੜੀ ਹੈਗੀ ਆ ਬਹੁਤ ਪਾਵਨ ਯਾਤਰਾ ਆ ਇਹਦੇ ਬਾਰੇ ਸਾਡੇ ਕਾਫੀ ਜ਼ਿਆਦਾ ਸਟਰੋਂਗ ਸ੍ਰੀ ਹੈਗੀ ਆ ਪ੍ਰਬੰਧ ਕੀਤੇ ਗਏ ਆ ਸੋ ਉਹ ਬੱਕਰੇ ਚੱਲ ਰਹੇ ਆ ਇਹ ਐਕਸਰਸਾਈਜ਼ ਬੱਕਰੀਆਂ ਆ ਉਸ ਤੋਂ ਉਸ ਤੋਂ ਬੱਕਰੀਆਂ ਇਸ ਤੋਂ ਇਲਾਵਾ ਸਿਟੀ ਦੇ ਵਿੱਚ ਕਾਫੀ ਜਗ੍ਹਾ ਚੈਕਿੰਗ ਔਰ ਬੈਡ ਐਡਮਨ ਸਰਚ ਚੱਲ ਰਹੀ ਆ ਜਿਹੜੀ ਅੰਡਰ ਕਵਰ ਆਪਰੇਸ਼ਨਸ ਵੀ ਸੀ ਲਾਂਚ ਕੀਤੇ ਹੋਏ ਆ ਉਹ ਵੀ ਚੱਲ ਰਿਹਾ ਆ ਸੋ ਕੇਵਲੇ ਫੋਰਸ ਦੀ ਜ਼ਿਆਦਾ ਤਾਦਾਦ ਦੇਖ ਕੇ ਦੇਖਣ ਦੇ ਕਾਰਨ ਜਾਂ ਕੋਈ ਅੰਡਰ ਕਵਰ ਅਸੀਂ ਪ੍ਰੈਸ਼ਨ ਚਲਾਉਨੇ ਆ ਉਹਦੇ ਵਿੱਚ ਸ਼ਹਿਰ ਵਾਸੀਆਂ ਨੂੰ ਮੇਰੀ ਅਪੀਲ ਹੈ ਕਿ ਆ ਪੁਲਿਸ ਨੂੰ ਜਿੱਥੇ ਵੀ ਕੋਈ ਬਰਾਈਡ ਐਲੀਮੈਂਟ ਆ ਜਾਂ ਕੋਈ ਐਦਾਂ ਦਾ ਕੋਈ ਆਬਜੈਕਟ ਦੇਖਦੇ ਆ ਜਿਹੜਾ ਕਿ ਸ਼ੱਕੀ ਆ ਉਹ ਤੁਰੰਤ ਸਾਨੂੰ ਇਤਲਾ ਦੇਣ ਤਾਂ ਕਿ ਅਸੀਂ ਮੌਕੇ ਸਰ ਉੱਤੇ ਕਾਰਵਾਈ ਕਰ ਸਕੀਏ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ 3 ਸਾਈ ਗਰੁੱਪ ਆਫ ਇੰਸਟੀਟਿਊਟਸ